ਜਿਹੜੇ ਭੈਣ ਭਰਾ ਆਉਣਗੇ ਬਾਅਦ ਵਿੱਚ, ਉਹ ਪੋਥੀ ਸਾਹਿਬ ਆਪਣੇ ਆਪ ਹੀ ਲੈ ਲੈਣਗੇ। ਜਦੋਂ ਟਾਈਮ ਤੋਂ ਬਾਅਦ ਵਿੱਚ ਆਉਂਦੇ ਹਾਂ, ਫਿਰ ਲਾਹਾ ਵੀ ਘੱਟ ਮਿਲਦਾ ਹੈ। ਜਿਹੜੇ ਪਿਆਰ ਵਾਲੀਆਂ ਰੂਹਾਂ ਨੇ, ਉੱਤੇ ਪਹਿਲਾਂ ਪੰਜ ਮਿੰਟ ਪਹਿਲਾਂ, ਘੱਟੋ ਘੱਟ ਪੰਜ ਮਿੰਟ ਪਹਿਲਾਂ ਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਫਿਰ ਸਾਨੂੰ ਪੂਰਾ ਇੱਕ ਵੀ ਕਿਣਕਾ ਜਿਹੜਾ ਲੰਘ ਜਾਂਦਾ, ਫਿਰ ਉਹ ਸਾਡੇ ਮਨ ਵਿੱਚ ਨਹੀਂ ਵਸਦਾ। ਕੀ ਪਤਾ ਉਹ ਕਿਣਕੇ ਨੇ ਸਾਡਾ ਜੀਵਨ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਬਣਾਉਣੇ ਨੇ। ਸ਼ਲੋਕ, ਸ਼ਲੋਕ ਦਾ ਮਤਲਬ ਹੁੰਦਾ ਜੀ ਸਾਧੂ ਦੇ ਬਚਨ। ਅੱਗੇ ਸ਼ਲੋਕ ਫਰਮਾਉਂਦੇ ਨੇ ਪੰਚਮ ਪਾਤਸ਼ਾਹ। ਸਭ ਤੋਂ ਪਹਿਲਾਂ ਲਿਖਿਆ ਦੀਨ। ਦੀਨ ਭਾਵ ਮਜਬੂਰ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੁੰਦਾ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਉਹਨਾਂ ਦੀਨਾਂ ਦੇ ਦਰਦ ਦੁੱਖ ਭੰਜਨਾ ਆਪ ਜੀ ਨਾਸ਼ ਕਰ ਦਿੰਦੇ ਹੋ, ਖਤਮ ਕਰ ਦਿੰਦੇ ਹੋ। ਤੇ ਅੱਗੇ ਲਿਖਿਆ ਜੀ ਘਟ ਘਟ, ਦੋਨੇ ਘਟ ਘਟ ਦੇ ਟੈਂਕੇ ਨੂੰ ਸਿਹਾਰੀ ਲੱਗੀ ਹੋਈ ਹੈ। ਘਟ ਦਾ ਅਰਥ ਹੁੰਦਾ ਸਰੀਰ, ਬੋਡੀ। ਹਰ ਘਟ ਵਿੱਚ ਮੌਜੂਦ ਹੈ, ਸਭ ਕੁਛ ਆਪ ਹੈ। ਨਾਥ ਅਨਾਥ, ਜਿਨ੍ਹਾਂ ਦਾ ਕੋਈ ਨਾਥ ਨਹੀਂ, ਆਪ ਜੀ ਉਹਨਾਂ ਦੇ ਵੀ ਨਾਥ ਹੋ। ਤੇ ਕਮਾਲ ਦੀ ਗੱਲ, ਪਰਮਾਤਮਾ ਦਾ ਕੋਈ ਮਾਂ ਨਹੀਂ, ਪਿਓ ਨਹੀਂ, ਪਰ ਆਪ ਸਭ ਜੀ ਜਿਹੜੇ ਨਾਥ ਨੇ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਆਪ ਜੀ ਉਹਨਾਂ ਦੇ ਵੀ ਸਹਾਰੇ ਹੋ। ਸ਼ਰਨ ਤੁਮਾਰੀ ਆਇਓ। ਤੁਮਾਰੀ ਵੇਖੋ ਜੀ, ਵਿਚਾਲੇ ਮੰਮੇ ਦੇ ਪੈਰ ਵਿੱਚ ਨਾ ਹਾ ਹਾ ਹੈ। ਤੁਮਾਰੀ ਨਾਨਕ ਕੇ ਪ੍ਰਭ ਸਾਥ। ਤੇ ਜਿਹੜਾ ਪ੍ਰਭ ਦਾ ਭੱਬਾ ਹੈ ਉਹ ਮੁਕਤਾ ਹੈ। ਇਹ ਪ੍ਰਭੂ ਜੀ ਨੂੰ ਸੰਬੋਧਨ ਹੈ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੰਬੋਧਨ ਹੈ। ਹੇ ਪ੍ਰਭੂ, ਮੈਂ ਨਾਨਕ ਜੀ ਦੇ ਨਾਲ ਆਪ ਜੀ ਦੀ ਸ਼ਰਨ ਵਿੱਚ ਆਇਆ। ਨਾਨਕ ਭਾਵ ਸ਼ਬਦ, ਸ਼ਰਨ ਦੇ ਨਾਣੇ ਨੂੰ ਸਿਹਾਰੀ ਲੱਗੀ ਹੈ ਵੀ ਮੈਂ ਸ਼ਰਨ ਵਿੱਚ ਆਇਆ। ਨਾਨਕ ਕੇ ਪ੍ਰਭ ਸਾਥ, ਸ੍ਰੀ ਗੁਰੂ ਨਾਨਕ ਜੀ ਦੇਵ ਜੀ ਦੇ ਦੱਸੇ ਰਾਹ ਤੇ ਚੱਲ ਕੇ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ।
ਅੱਗੇ ਅਸ਼ਟਪਦੀ ਜੀ। ਅਸ਼ਟਪਦੀ ਦਾ ਅਰਥ ਹੁੰਦਾ ਅੱਠ ਪਦਿਆਂ ਵਾਲੀ ਰਚਨਾ। ਜਿਹੜੇ ਭੈਣ ਭਰਾ ਕਾਪੀ ਪੈਨ ਲੈ ਕੇ ਆਉਂਦੇ ਨੇ, ਉਹਨਾਂ ਨੂੰ ਜ਼ਿਆਦਾ ਫਲ ਮਿਲ ਜਾ ਕਰਦਾ, ਕਿਉਂਕਿ ਕੱਲ੍ਹ ਨੂੰ ਭੁੱਲ ਜਾਣਾ ਹੈ। ਜੇ ਲਿਖਿਆ ਹੁੰਦਾ, ਮਨ ਵਿੱਚ ਕੋਈ ਖਿਆਲ ਆਉਂਦਾ, ਫਿਰ ਪੜ੍ਹ ਲੈਂਦਾ, ਫਿਰ ਦੋ ਚਾਰ ਦਿਨ ਬਾਅਦ ਰੁਕ ਕੇ ਬੰਦਾ ਪੜ੍ਹ ਲੈਂਦਾ, ਫਿਰ ਉਹ ਪੱਕਾ ਹੀ ਲਿਖਿਆ ਜਾਂਦਾ ਸਾਰੀ ਉਮਰ ਵਾਸਤੇ, ਫਿਰ ਕੋਈ ਭੁੱਲਦਾ ਨਹੀਂ। ਇਸੇ ਕਰਕੇ ਕੋਸ਼ਿਸ਼ ਕਰਿਆ ਕਰੋ ਨਾਲ ਕੋਈ ਛੋਟੀ ਡਾਇਰੀ ਰੱਖ ਲਓ ਜਾਂ ਕੁਝ ਰੱਖ ਲਓ, ਕੋਈ ਚੀਜ਼ ਇੱਦਾਂ ਦੀ ਮਿਲਦੀ ਹੈ, ਔਖੀ ਲੱਗਦੀ ਹੈ, ਉਹਨੂੰ ਲਿਖ ਲਿਆ ਕਰੋ। ਕਈ ਸ਼ਬਦਾਂ ਦਾ ਉਚਾਰਨ ਵੀ ਅਸੀਂ ਸਹੀ ਨਹੀਂ ਕਰ ਪਾਉਂਦੇ, ਉਹ ਵੀ ਲਿਖ ਲੈਣਾ ਚਾਹੀਦਾ। ਔਰ ਇਸ ਅਸ਼ਟਪਦੀ ਦੇ ਪਾਠ 'ਚ ਜਾਂ ਵੀ ਆਏਗਾ, ਜੇ ਵੀ ਆਏਗਾ ਔਰ ਜਹਾਂ ਵੀ ਆਏਗਾ। ਜਹਾਂ ਹੇ ਮਨ, ਜਿਵੇਂ ਆਪਾਂ ਕੱਢਦੇ ਹਾਂ ਜਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਜਿੱਥੇ ਕਿਸੇ ਥਾਂ ਜਾਂ ਅਸਥਾਨ ਦੀ ਗੱਲ ਹੋਵੇ ਉੱਥੇ ਜਾਂ ਹੋਏਗਾ, ਉੱਥੇ ਜਾਂ ਲਿਖਿਆ ਹੋਏਗਾ, ਭਾਵ ਜਾਂ ਉਚਾਰਨ ਕਰਨਾ ਅਸੀਂ। ਜਿੱਥੇ ਕਿਸੇ ਮਨੁੱਖ ਵਿਅਕਤੀ ਦੀ ਗੱਲ ਹੋਵੇਗੀ ਉੱਥੇ ਜੇ, ਉੱਥੇ ਜੇ ਹੋਏਗਾ। ਜੱਜੇ ਨੂੰ ਸਿਹਾਰੀ ਹਾਹਾ ਜੇ, ਇਸ ਢੰਗ ਨਾਲ ਉਚਾਰਨ ਕਰਨਾ ਹੈ ਜੀ। ਜਿੱਥੇ ਜੱਜਾ ਹਾਹੇ ਨੂੰ ਕੰਨਾ ਹੋਵੇ ਉੱਥੇ ਜਹਾਂ ਆਏਗਾ, ਉਹ ਜਹਾਂ ਉਚਾਰਨ ਕਰਨਾ ਹੈ। ਪਿੱਛੇ ਸਿਮਰਨ, ਉਸੇ ਸਿਮਰਨ ਨੂੰ ਹੁਣ ਨਾਮ ਕਹਿ ਦਿੱਤਾ ਇਸ ਅਸ਼ਟਪਦੀ ਵਿੱਚ, ਧਿਆਨ ਦਿਓ। ਜਿਵੇਂ ਗੁਰਬਾਣੀ ਵਿੱਚ ਆਉਂਦਾ ਅੱਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ, ਉਸੇ ਨਾਮ ਨੂੰ ਗਿਆਨ ਕਹਿਤਾ ਅਗਲੀ ਲਾਈਨ ਵਿੱਚ, ਅਗਲੀ ਪੰਕਤੀ ਵਿੱਚ। ਜਿੱਥੇ ਨਾ ਤੇ ਮਾਤਾ ਹੈ, ਜਿੱਥੇ ਨਾ ਸਾਡਾ ਪਿਤਾ ਹੈ, ਜਿੱਥੇ ਨਾ ਸਾਡੇ ਨਾਲ ਕੋਈ ਪੁੱਤਰ ਹੈ ਤੇ ਨਾ ਕੋਈ ਮਿੱਤਰ ਹੈ, ਨਾ ਕੋਈ ਭਰਾ ਹੈ, ਮਨਾ ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਊਹਾਂ ਦਾ ਅਰਥ ਹੈ ਉੱਥੇ, ਨਾਮ ਤੇਰੇ ਸੰਗ ਸਹਾਈ। ਦਰਸ਼ਨ ਕਰੋ ਜੀ ਅਗਲੀ ਪੰਕਤੀ ਦੇ। ਜਾਂ ਮਹਾ ਭਿਆਨ ਦੂਤ ਜਮ ਦਲੈ, ਜਿੱਥੇ ਭਿਆਨਕ ਦੂਤ ਤੈਨੂੰ ਦਲੈ, ਵੱਡਾ ਦਲ ਕਹਿ ਲਓ ਜਮਦੂਤਾਂ ਦਾ, ਵਿਕਾਰਾਂ ਦਾ, ਦਲੈ ਭਾਵ ਸਜ਼ਾ ਦੇਣਗੇ, ਰਗੜਨਗੇ, ਤਾਂ ਕੇਵਲ ਨਾਮ ਸੰਗ ਤੇਰਾ ਚੱਲੈ। ਉੱਥੇ ਪਰਮਾਤਮਾ ਦਾ ਨਾਮ ਹੀ ਨਾਲ ਚੱਲੇਗਾ, ਭਾਵ ਸਹਾਈ ਪਰਮਾਤਮਾ ਦਾ ਨਾਮ ਹੀ ਹੋਏਗਾ ਜੀ ਉੱਥੇ।
ਜਾਂ ਮੁਸ਼ਕਲ ਹੋਵੇ ਅਤ ਭਾਰੀ, ਜਿਸ ਮੁਸ਼ਕਲ ਵਿੱਚ ਹੱਲ ਨਹੀਂ, ਕੁਝ ਵੀ ਨਹੀਂ ਬਣ ਸਕਦਾ, ਕੁਝ ਨਜ਼ਰ ਨਹੀਂ ਆ ਰਿਹਾ ਵੀ ਮੇਰਾ ਕਿਸੇ ਨੇ ਸਾਥ ਦੇਣਾ ਹੈ। ਹਰ ਕੋ ਨਾਮ ਖਿਨ ਮਾਹੇ ਉਧਾਰੀ। ਹਰ ਕੋ ਨਾਮ ਖਿਨ, ਭਾਵ ਖਿਨ ਅੱਖ ਦੇ ਝਮਕਣ ਦੇ ਸਮੇਂ ਵਿੱਚ ਉਧਾਰੀ, ਉਧਾਰੇਗਾ, ਬਚਾਏਗਾ। ਰੱਬ ਦੇ ਨਾਮ ਵਿੱਚ ਇੰਨੀ ਬਰਕਤ ਹੈ, ਜਿਹੜੀ ਮੈਨੂੰ ਮੁਸ਼ਕਲ ਲੱਗਦੀ ਹੈ ਉਹਨੂੰ ਇੱਕ ਸੈਕਿੰਡ ਵਿੱਚ ਪਾਰ ਕਰ ਦਿੰਦਾ ਹੈ। ਇੰਨੀ ਪਾਵਰ ਹੈ ਰੱਬ ਦੇ ਨਾਮ ਵਿੱਚ। ਅਨਿਕ ਪੁਨਹ ਚਰਨ ਕਰਤ ਨਹੀਂ ਤਰੈ। ਇਹਨੂੰ ਇਸ ਤਰ੍ਹਾਂ ਪੜ੍ਹਨਾ ਹੈ ਜੀ, ਪੁਨਹ ਚਰਨ, ਪੁਨਹ ਚਰਨ, ਅਨਿਕ ਪੁਨਹ ਚਰਨ ਕਰਤ ਨਹੀਂ ਤਰੈ। ਅਨਿਕ, ਇੱਕ ਤੋਂ ਅਨੇਕਾਂ ਦੀ ਗਿਣਤੀ ਕਹਿ ਲਓ ਤੁਸੀਂ। ਪੁਨਹ ਚਰਨ ਕਰਤ, ਕਿਸੇ ਧਾਰਮਿਕ ਕਰਮ ਨੂੰ ਬਾਰ-ਬਾਰ ਕਰਨਾ, ਬਾਰ-ਬਾਰ ਕਰਨਾ। ਕਈ ਗ੍ਰੰਥਾਂ ਵਿੱਚ ਪ੍ਰਾਸ਼ਚਿਤ ਕਰਮ ਵੀ ਹੁੰਦਾ ਹੈ, ਜਿਹੜਾ ਕਿਸੇ ਪਾਪ ਨੂੰ ਦੂਰ ਕਰਨ ਵਾਸਤੇ, ਮੰਨ ਲਓ ਆਪਾਂ ਪਾਠ ਕਰਾਇਆ ਵੀ ਮੇਰਾ ਪਾਪ ਕੀਤਾ ਹੋਇਆ ਠੀਕ ਹੋ ਜਾਵੇ, ਆਪਾਂ ਪਾਠ ਕਰਾ ਲਿਆ। ਪਾਠ ਕਿਉਂ ਕਰਾਇਆ, ਟੀਚਾ ਕੀ ਹੈ? ਮੈਂ ਪਾਪ ਕੀਤੇ ਬਹੁਤ, ਵੀ ਮੇਰੇ ਪਾਪ ਧੋ ਹੋ ਜਾਣ। ਔਰ ਜਾਂ ਫਿਰ ਇੱਦਾਂ ਕਹਿ ਲਓ ਪ੍ਰਾਸ਼ਚਿਤ ਕਰਮ, ਬਈ ਬਈ ਕਿਸੇ ਨੇ ਬਿੱਲੀ ਮਾਰ ਦਿੱਤੀ, ਬਈ ਹੁਣ ਤੇ ਜੀ ਤੁਹਾਨੂੰ ਸੋਨੇ ਦੀ ਬਿੱਲੀ ਬਣਾ ਕੇ ਦੇਣੀ ਪਏਗੀ, ਦਾਨ ਕਰਨੀ ਪਏਗੀ। ਪਰ ਸਾਡੇ ਪਾਤਸ਼ਾਹ ਪਰਮਾਤਮਾ ਦੇ ਗਿਆਨ ਨਾਮ ਦੀ ਮਹਿਮਾ ਦੱਸ ਰਹੇ ਨੇ ਭਾਈ, ਧਾਰਮਿਕ ਕਰਮ ਪ੍ਰਾਸ਼ਚਿਤ ਕਰਮ ਕਰ ਕਰਕੇ ਤਰ ਨਹੀਂ ਸਕਦਾ ਕੋਈ, ਕੋਈ ਨਹੀਂ ਤਰ ਸਕਦਾ ਇੱਦਾਂ ਦੇ ਕਰਮ ਕਰਕੇ। ਹਰ ਕੋ ਨਾਮ ਕੋਟ ਪਾਪ ਪਰ ਪਰ ਹਰੈ। ਕੋਟ ਦੇ ਟੈਂਕੇ ਨੂੰ ਸਿਹਾਰੀ ਲੱਗੀ ਹੋਈ ਹੈ, ਉਹਦਾ ਅਰਥ ਹੁੰਦਾ ਕਰੋੜ। ਤੇ ਜਿੱਥੇ ਕੱਕੇ ਨੂੰ ਹੋੜਾ ਟੈਂਕਾ ਤੇ ਔਂਕੜ ਆ ਜਾਵੇ, ਉਹ ਕੋਟ ਦਾ ਅਰਥ ਹੁੰਦਾ ਕਿਲਾ। ਜਿੱਥੇ ਕੱਕੇ ਨੂੰ ਹੋੜਾ ਟੈਂਕਾ ਮੁਕਤਾ ਆ ਜਾਵੇ, ਕੋਈ ਲਗਾ ਮਾਤਰ ਨਾ ਹੋਵੇ ਟੈਂਕੇ ਨਾਲ, ਉੱਥੇ ਬਹੁਤੇ ਕਿਲਿਆਂ ਦੀ ਗੱਲ ਹੁੰਦੀ ਹੈ। ਜਿਹੜੇ ਪਾਪ ਮਨ ਲੈ ਕੇ ਬੈਠਾ ਹੋਇਆ ਹੈ ਨਾ, ਨਾਮ ਹੀ ਦੂਰ ਕਰ ਸਕਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ, ਮੇਰੇ ਮਨ ਗੁਰੂ ਦੀ ਸਿੱਖਿਆ ਲੈ ਕੇ ਨਾਮ ਜਪਿਆ ਕਰ, ਗੁਰੂ ਦੀ ਸਿੱਖਿਆ ਲੈ ਕੇ ਨਾਮ ਜਪਿਆ ਕਰ। ਨਾਨਕ ਪਾਵੋ ਸੂਖ ਘਨੇਰੇ, ਘਨੇਰੇ ਫਿਰ ਬਹੁਤ ਸੁੱਖ ਨਿਕਲਣਗੇ। ਜਿਵੇਂ ਗੁਰੂ ਕਹਿੰਦਾ ਹੈ ਨਾ, ਐਵੇਂ ਨਾਮ ਜਪੀਏ, ਐਵੇਂ ਨਾਮ ਜਪੋ। ਜਿਹੜੇ ਵੀ ਸੁਣ ਰਹੇ ਹੋ, ਇਹਦੇ ਵਿੱਚ ਇੱਦਾਂ ਨਹੀਂ ਵੀ ਅਸੀਂ ਕਥਾ ਕਰ ਰਹੇ ਹਾਂ ਵੀ ਠੀਕ ਹੈ, ਅਸੀਂ ਵੀ ਨਾਲ ਨਾਲ ਸੁਣ ਰਹੇ ਹਾਂ। ਇਹ ਵਾਹਿਗੁਰੂ ਜੀ ਬੋਲ ਰਿਹਾ ਹੈ, ਗੁਰੂ ਬੋਲਦਾ ਹੈ। ਇਹਦੇ ਵਿੱਚ ਮੇਰਾ ਤੁਹਾਡਾ ਸਭ ਦਾ ਭਲਾ ਹੋਣਾ ਹੈ।